ਹੈਲੋ YouTube family, Sat Sri ਅਕਾਲ। ਅੱਜ ਅਸੀਂ ਸਬਜ਼ੀ ਬਣਾਉਣ ਲੱਗੇ ਹਾਂ ਆਲੂ ਤੇ ਵੜੀ। ਬਹੁਤ ਹੀ ਸਵਾਦ ਤੇ ਬਹੁਤ ਹੀ ਘੱਟ ਟਾਈਮ 'ਚ ਤੇ ਬਹੁਤ ਹੀ ਵਧੀਆ ਤਰੀਕੇ ਅਸੀਂ ਬਣਾਵਾਂਗੇ। ਆਹ ਦੇਖੋ ਜੀ, ਪੰਜ ਅਸੀਂ ਆਲੂ ਉਬਾਲ ਕੇ ਰੱਖੇ ਨੇ, ਟਮਾਟਰ ਅਸੀਂ ਆਪਣੇ ਗ੍ਰਾਈਂਡ ਕਰ ਲਏ ਨੇ। ਆਹ ਸਾਡੀ ਪੇਸਟ, ਪਿਆਜ਼, ਅਦਰਕ ਤੇ ਲਸਣ ਦੀ ਪੇਸਟ ਅਸੀਂ ਬਣਾ ਕੇ ਰੱਖ ਲਈ ਹੈ ਤੇ ਇਹ ਸਾਡੀ ਵੜੀ ਹੈ ਜਿਹੜੀ ਅਸੀਂ ਪਾਣੀ ਹੈ, ਇਹ ਅਸੀਂ ਤਲ ਕੇ ਪਾਣੀ ਹੈ। ਜਦੋਂ ਅਸੀਂ ਤਲ ਕੇ ਪਾਵਾਂਗੇ ਤੇ ਫੇਰ ਤੁਹਾਨੂੰ ਦਿਖਾਵਾਂਗੇ। ਆਹ ਦੇਖੋ, ਇਹ ਸਾਡੀਆਂ ਚਾਰੇ ਚੀਜ਼ਾਂ ਨੇ। ਅਸੀਂ ਬਹੁਤ ਹੀ ਵਧੀਆ ਤਰੀਕੇ ਤੇ ਬਹੁਤ ਹੀ ਟੇਸਟੀ ਬਣਾਉਣੀ ਹੈ ਤੇ ਬਹੁਤ ਹੀ ਸਵਾਦ ਲੱਗਦੀ ਹੈ। ਆਓ ਅਸੀਂ ਹੁਣ ਸ਼ੁਰੂ ਕਰੀਏ ਆਪਣੀ ਆਲੂ ਤੇ ਵੜੀ ਦੀ ਸਬਜ਼ੀ। ਆਹ ਦੇਖੋ ਜੀ, ਸਭ ਤੋਂ ਪਹਿਲਾਂ ਅਸੀਂ ਆਪਣੀ ਗੈਸ ਲਗਾਵਾਂਗੇ। ਗੈਸ ਅਸੀਂ ਲਗਾ ਲਈ, ਫਿਰ ਅਸੀਂ ਆਪਣੀ ਕੜਾਹੀ ਧਰ ਦਾਂਗੇ ਜਿਹਦੇ ਵਿੱਚ ਅਸੀਂ ਸਬਜ਼ੀ ਬਣਾਉਣੀ ਹੈ। ਬਹੁਤ ਹੀ ਵਧੀਆ ਤੇ ਬਹੁਤ ਹੀ ਸਵਾਦ ਤੇ ਬੜੀ ਟੇਸਟੀ ਬਣਾਉਣੀ ਹੈ। ਸਭ ਤੋਂ ਪਹਿਲਾਂ ਅਸੀਂ ਆਪਣੀ ਕੜਾਹੀ ਸਾਫ਼ ਕਰ ਲਾਂਗੇ, ਨਾ ਵਿੱਚ ਪਾਣੀ ਨਾ ਹੋਵੇ। ਕੜਾਹੀ ਗਰਮ ਹੋ ਚੁੱਕੀ ਹੈ। ਹੁਣ ਸਭ ਤੋਂ ਪਹਿਲਾਂ ਅਸੀਂ ਦੋ ਕੜਛੀਆਂ ਤੇਲ ਦੀਆਂ ਪਾਵਾਂਗੇ। ਬਹੁਤ ਹੀ ਵਧੀਆ ਤਰੀਕੇ ਸਬਜ਼ੀ ਬਣਾਵਾਂਗੇ, ਬਹੁਤ ਹੀ ਮਜ਼ਾ ਆਉਂਦਾ ਖਾਣ ਦਾ। ਅਸੀਂ ਦੋ ਕੜਛੀਆਂ ਆਪਣੀਆਂ ਤੇਲ ਦੀਆਂ ਪਾ ਲਿੱਤੀਆਂ। ਜਦ ਤੱਕ ਸਾਡਾ ਤੇਲ ਗਰਮ ਹੁੰਦਾ ਹੈ ਉਦੋਂ ਤੱਕ, ਆ ਦੇਖੋ ਤੇਲ ਸਾਡਾ ਸੜ ਚੁੱਕਾ ਹੈ। ਸਭ ਤੋਂ ਪਹਿਲਾਂ ਅਸੀਂ ਆਪਣੀ ਵੜੀ ਭੁੰਨ ਲਾਂਗੇ। ਜਿਹੜੀ ਅਸੀਂ ਵੜੀ ਲਈ ਹੈ, ਇਹਨੂੰ ਲਾਲ ਕਰ ਲਾਂਗੇ। ਆ ਦੇਖੋ, ਬੜੇ ਵਧੀਆ ਤਰੀਕੇ ਕਰ ਲਾਂਗੇ ਤਾਂ ਜੋ ਸਾਡੀ ਵੜੀ ਕੱਚੀ ਨਾ ਲੱਗੇ ਸਾਨੂੰ, ਬਹੁਤ ਟੇਸਟੀ ਬਣੇ। ਆ ਦੇਖੋ, ਵੜੀ ਸਾਡੀ ਭੁੱਜ ਚੁੱਕੀ ਹੈ। ਹੁਣ ਅਸੀਂ ਸਭ ਤੋਂ ਪਹਿਲਾਂ ਇਹਨੂੰ ਕੱਢ ਲਵਾਂਗੇ ਵੜੀ ਨੂੰ ਭੁੰਨ ਕੇ। ਇਹ ਸਾਡੀ ਵੜੀ ਭੁੱਜ ਚੁੱਕੀ ਜੇ, ਦੇਖੋ ਕਿੱਡੀ ਸੋਹਣੀ ਲਾਲ ਹੋ ਗਈ ਹੈ। ਹੁਣ ਸਭ ਤੋਂ ਪਹਿਲਾਂ ਅਸੀਂ ਆਪਣਾ ਜਿਹੜਾ ਗ੍ਰਾਈਂਡ ਕੀਤਾ ਮਸਾਲਾ, ਅਸੀਂ ਉਹ ਪਾਵਾਂਗੇ। ਆਹ ਦੇਖੋ ਜੀ, ਬਹੁਤ ਵਧੀਆ ਤਰੀਕੇ ਬਣਦੀ ਹੈ। ਅਸੀਂ ਇਹ ਰਸ ਮਿੱਸੀ ਤਰੀ ਬਣਾਵਾਂਗੇ ਤੇ ਬਹੁਤ ਹੀ ਵਧੀਆ ਬਣਾਵਾਂਗੇ, ਬਹੁਤ ਹੀ ਟੇਸਟੀ ਲੱਗਦੀ ਆ ਆਲੂ ਵੜੀ ਦੀ ਸਬਜ਼ੀ। ਕਈ ਵਾਰੀ ਨਿਰੇ ਆਲੂ ਖਾਣ ਨੂੰ ਜੀ ਨਹੀਂ ਨਾ ਕਰਦਾ ਤੇ ਫਿਰ ਵੜੀ ਪਾ ਲਓ ਤੇ ਬਹੁਤ ਮਜ਼ਾ ਆ ਜਾਂਦਾ ਹੈ। ਆ ਦੇਖੋ ਜੀ, ਮਸਾਲਾ ਸਾਡਾ ਭੁੱਜ ਚੁੱਕਾ ਹੈ। ਦੇਖੋ ਕਿੰਨਾ ਸੋਹਣਾ ਲਾਲ ਹੋ ਗਿਆ ਹੈ, ਬਹੁਤ ਵਧੀਆ ਲਾਲ ਹੋ ਗਿਆ ਹੈ, ਬਹੁਤ ਵਧੀਆ ਤਰੀਕੇ। ਦੇਖੋ ਤੁਸੀਂ, ਹੁਣ ਇਹਨੇ ਤੇਲ ਛੱਡ ਦਿੱਤਾ ਮਸਾਲੇ ਨੇ, ਦੇਖੋ ਬਿਲਕੁਲ ਤੇਲ ਛੱਡ ਚੁੱਕਾ ਹੈ। ਹੁਣ ਅਸੀਂ ਲੋੜ ਅਨੁਸਾਰ ਆਪਣਾ ਨਮਕ ਪਾਵਾਂਗੇ, ਜਿੰਨਾ ਕੁ ਸਾਨੂੰ ਚਾਹੀਦਾ ਹੈ। ਇੱਕ ਚਮਚ ਅਸੀਂ ਨਮਕ ਪਾਤਾ, ਥੋੜ੍ਹਾ ਜਿਹਾ ਅਸੀਂ ਉੱਪਰ ਪਾਵਾਂਗੇ ਕਿਉਂਕਿ ਅਸੀਂ ਰਸ ਮਿੱਸੀ ਤਰੀ ਬਣਾਉਣੀ ਹੈ। ਫਿਰ ਅਸੀਂ ਪਾਵਾਂਗੇ ਹਲਦੀ ਪਾਊਡਰ, ਬਹੁਤ ਵਧੀਆ ਤਰੀਕੇ ਬਣੇਗੀ ਸਬਜ਼ੀ। ਫਿਰ ਅਸੀਂ ਪਾਵਾਂਗੇ ਜੀਰਾ ਪਾਊਡਰ, ਫਿਰ ਅਸੀਂ ਪਾਵਾਂਗੇ ਥੋੜੀ ਜੀ ਕਲਰਫੁਲ ਮਿਰਚ। ਬਹੁਤ ਵਧੀਆ ਬਣਦੀ ਹੈ ਸਬਜ਼ੀ, ਬਹੁਤ ਮਜ਼ਾ ਆਉਂਦਾ ਹੈ ਖਾ ਕੇ। ਤੁਸੀਂ ਇੱਕ ਵਾਰੀ ਟਰਾਈ ਜ਼ਰੂਰ ਕਰਨੀ ਹੈ, ਬਣਾਉਣੀ ਹੈ ਤੇ ਖਾਣੀ ਹੈ। ਆਹ ਦੇਖੋ, ਇੱਕ ਅਸੀਂ ਮਸਾਲਾ ਪਾ ਦਾਂਗੇ। ਬਹੁਤ ਵਧੀਆ ਬਣਦੀ ਹੈ ਸਬਜ਼ੀ। ਤੁਸੀਂ ਇਸੇ ਤਰੀਕੇ ਬਣਾਇਆ ਕਰੋ ਤੇ ਬਣਾ ਕੇ ਖਾਇਆ ਕਰੋ, ਬਹੁਤ ਮਜ਼ਾ ਆਉਂਦਾ ਹੈ। ਦੇਖੋ, ਇਹ ਅਸੀਂ ਭੁੰਨ ਲਿੱਤੀ ਹੈ, ਮਸਾਲਾ ਸਾਡਾ ਵੇਖੋ ਭੁੱਜ ਚੁੱਕਾ, ਬਿਲਕੁਲ ਬਹੁਤ ਅੱਛੀ ਤਰ੍ਹਾਂ ਤਿਆਰ ਹੋ ਚੁੱਕਾ ਹੈ। ਦੇਖੋ ਤੁਸੀਂ ਕਿੰਨਾ ਵਧੀਆ ਬਣ ਚੁੱਕਾ ਹੈ। ਇਹ ਦੇਖੋ, ਹੁਣ ਅਸੀਂ ਆਪਣੇ ਇਹਦੇ ਚ ਪਾ ਦਾਂਗੇ ਟਮਾਟਰ ਜਿਹੜੇ ਅਸੀਂ ਗ੍ਰਾਈਂਡ ਕਰਕੇ ਰੱਖੇ ਆ। ਦੇਖੋ, ਅਸੀਂ ਪਾ ਦਾਂਗੇ ਟਮਾਟਰ ਤੇ ਅਸੀਂ ਇਹਨੂੰ ਚੰਗੀ ਤਰ੍ਹਾਂ ਭੁੰਨ ਲਵਾਂਗੇ। ਦੇਖੋ, ਫਿਰ ਉਸ ਤੋਂ ਬਾਅਦ ਅਸੀਂ ਆਪਣੇ ਆਲੂ ਪਾਣੇ ਨੇ। ਇਹ ਦੇਖੋ, ਹੁਣ ਸਾਡਾ ਮਸਾਲਾ ਭੁੱਜ ਜੇ ਚੰਗੀ ਤਰ੍ਹਾਂ, ਫਿਰ ਅਸੀਂ ਟਮਾਟਰ ਭੁੰਨ ਕੇ ਤੇ ਫਿਰ ਪਾਣੀ ਪਾਵਾਂਗੇ। ਕਿੰਨਾ ਕੁ ਪਾਣਾ ਤੁਹਾਨੂੰ ਉਹ ਵੀ ਦਿਖਾਵਾਂਗੇ। ਆ ਵੇਖੋ ਜੀ, ਸਾਡੇ ਟਮਾਟਰ ਮਿਕਸ ਹੋ ਚੁੱਕੇ ਨੇ, ਮਸਾਲਾ ਵੇਖੋ ਰਿੱਝ ਚੁੱਕਾ ਹੈ। ਵੇਖੋ ਕਿੱਡੇ ਵਧੀਆ ਤਰੀਕੇ ਰਿੱਝਿਆ ਵਾ। ਦੇਖੋ, ਕਲਰ ਛੱਡ ਦਿੱਤਾ ਹੈ ਬਿਲਕੁਲ ਬਹੁਤ ਵਧੀਆ ਤਰੀਕੇ, ਤੇਲ ਵੀ ਛੱਡ ਦਿੱਤਾ ਹੈ, ਮਸਾਲਾ ਭੁੱਜ ਚੁੱਕਿਆ ਬੜੀ ਚੰਗੀ ਤਰੀਕੇ। ਹੁਣ ਸਭ ਤੋਂ ਪਹਿਲਾਂ ਅਸੀਂ ਆਪਣੇ ਜਿਹੜੇ ਆਲੂ ਅਸੀਂ ਕਰਦਨਾ ਨਹੀਂ ਕੱਟੇ, ਹੱਥ ਦੇ ਨਾਲ ਹੀ ਇਹ ਪੀਸ ਕੀਤੇ ਨੇ। ਦੇਖੋ, ਇਹਨਾਂ ਨੂੰ ਪਾ ਦੇਣਾ ਵਾ। ਫਿਰ ਅਸੀਂ ਆਪਣੀ ਜਿਹੜੀ ਵੜੀ ਆਪਣੀ ਕੀਤੀ ਹੈ, ਅਸੀਂ ਉਹ ਵੀ ਪਾ ਦੇਣੀ ਹੈ ਤੇ ਇਹਨੂੰ ਚੰਗੀ ਤਰ੍ਹਾਂ ਹਿਲਾ ਦੇਣਾ ਹੈ। ਇਹ ਦੇਖੋ ਤੁਸੀਂ, ਬਹੁਤ ਵਧੀਆ ਬਣਦੇ ਨੇ ਆਲੂ ਵੜੀਆਂ ਦੀ ਸਬਜ਼ੀ, ਬਹੁਤ ਹੀ ਵਧੀਆ ਤੇ ਬਹੁਤ ਹੀ ਟੇਸਟੀ ਬਣਦੀ ਹੈ। ਹੁਣ ਅਸੀਂ ਇਹਦੇ 'ਚ ਪਾਣੀ ਪਾ ਕੇ ਧਰ ਦਾਂਗੇ। ਜਿੰਨੀ ਜਿੰਨੀ ਕੁ ਸਾਨੂੰ ਤਰੀ ਚਾਹੀਦੀ, ਅਸੀਂ ਉਸੇ ਹੀ ਹਿਸਾਬ ਨਾਲ ਬਣਾ ਲਵਾਂਗੇ, ਕਿਉਂਕਿ ਬਹੁਤ ਹੀ ਤਰੀ ਚੰਗੀ ਨਹੀਂ ਲੱਗਦੀ, ਰਸ ਮਿੱਸੀ ਜੀ ਬਣਾਵਾਂਗੇ ਤੇ ਬਹੁਤ ਟੇਸਟ ਆਉਂਦਾ ਹੈ, ਸਬਜ਼ੀ ਵਧੀਆ ਲੱਗਦੀ ਹੈ। ਅਸੀਂ ਆਪਣੀ ਲੋੜ ਅਨੁਸਾਰ ਦੇਖੋ ਪਾਣੀ ਪਾਵਾਂਗੇ, ਜਿੰਨਾ ਕੁ ਸਾਨੂੰ ਚਾਹੀਦਾ ਅਸੀਂ ਉਸੇ ਹੀ ਹਿਸਾਬ ਨਾਲ ਪਾ ਲਾਂਗੇ ਤੇ ਆਪਣੀ ਤਰੀ ਬਣਾ ਲਾਂਗੇ, ਜਿਹਦੇ ਨਾਲ ਸਾਡੇ ਆਲੂ ਬਿਲਕੁਲ ਰਿੱਝ ਸਕਣ ਤੇ ਸਵਾਦ ਲੱਗਣ। ਉਸੇ ਤਰੀਕੇ ਅਸੀਂ ਬਣਾਵਾਂਗੇ ਤੇ ਖਾਵਾਂਗੇ। ਆ ਦੇਖੋ, ਹੁਣ ਅਸੀਂ ਇਹਨੂੰ ਧਰ ਧਰ ਕੇ ਤੇ ਇਹਨੂੰ ਕੁੱਕਰ ਦਾ, ਇਹਦਾ ਕੜਾਹੀ ਦਾ ਢੱਕਣ ਬੰਦ ਕਰਕੇ ਰੱਖ ਦਾਂਗੇ, ਤਾਂ ਜੋ ਸਾਡੇ ਆਲੂ ਤੇ ਵੜੀ ਚੰਗੀ ਤਰ੍ਹਾਂ ਬਣ ਸਕਣ। ਇਹ ਦੇਖੋ, ਅਸੀਂ ਆਪਣਾ ਢੱਕਣ ਬੰਦ ਕਰਕੇ ਰੱਖ ਦਿੱਤਾ। ਹੁਣ ਥੋੜੀ ਦੇਰ ਰਿੱਝ ਜਾਵੇ, ਫੇਰ ਤੁਹਾਨੂੰ ਦਿਖਾਉਂਦੇ ਹਾਂ। ਆਹ ਵੇਖੋ ਜੀ, ਇੱਕ ਵਾਰੀ ਅਸੀਂ ਸਬਜ਼ੀ ਆਪਣੀ ਹਿਲਾ ਲਾਂਗੇ, ਦੇਖ ਲਾਂਗੇ ਕਿਸ ਤਰੀਕੇ ਦੀ ਬਣ ਚੁੱਕੀ ਹੈ। ਇਹ ਦੇਖੋ, ਬਹੁਤ ਵਧੀਆ ਤਰੀਕੇ ਵੇਖੋ ਬਣ ਚੁੱਕੀ ਹੈ। ਤਰੀ ਵੀ ਵੇਖੋ ਹੋ ਚੁੱਕੀ ਹੈ। ਆਲੂ ਸਾਡੇ ਪਹਿਲਾਂ ਹੀ ਗਲੇ ਹੋਏ ਨੇ, ਵੜੀ ਅਸੀਂ ਵੇਖ ਲੈਂਦੇ, ਚੈੱਕ ਕਰ ਲੈਂਦੇ ਆ। ਇਹ ਦੇਖੋ, ਗਲੀ ਬਿਲਕੁਲ ਗਲ ਚੁੱਕੀ ਹੈ। ਬਹੁਤ ਵਧੀਆ ਬਣਦੀ ਹੈ ਤੇ ਬਹੁਤ ਹੀ ਟੇਸਟੀ ਲੱਗਦੀ ਹੈ। ਤੁਸੀਂ ਵੀ ਇੱਕ ਵਾਰੀ ਬਣਾਉਣੀ ਹੈ ਤੇ ਬਣਾ ਕੇ ਖਾਣੀ ਹੈ, ਬਹੁਤ ਹੀ ਮਜ਼ਾ ਆਉਂਦਾ ਹੈ।
ਆਹ ਦੇਖੋ ਜੀ, ਸਬਜ਼ੀ ਸਾਡੀ ਬਣ ਚੁੱਕੀ ਹੈ। ਵੇਖੋ, ਕਲਰ ਆ ਚੁੱਕਾ ਹੈ, ਬਹੁਤ ਵਧੀਆ ਬਣ ਚੁੱਕੀ ਹੈ। ਇਸੇ ਤਰੀਕੇ ਬਣਾਉਣੀ ਹੈ ਤੇ ਖਾਣੀ ਹੈ। ਦੇਖੋ, ਬਹੁਤ ਹੀ ਵਧੀਆ ਲੱਗਦੀ ਹੈ, ਬਹੁਤ ਹੀ ਮਜ਼ਾ ਆਉਂਦਾ ਖਾਣ ਦਾ। ਆਹ ਦੇਖੋ YouTube family, ਮੇਰੀ ਸਬਜ਼ੀ ਬਣ ਚੁੱਕੀ ਹੈ। ਵੇਖੋ ਕਿੰਨੀ ਵਧੀਆ ਬਣ ਚੁੱਕੀ ਹੈ। ਵੇਖੋ ਤਰੀ ਕਿੰਨੀ ਵਧੀਆ ਬਣੀ ਹੈ, ਦੇਖੋ ਗ੍ਰੇਵੀ ਕਿੰਨੀ ਵਧੀਆ ਬਣੀ ਹੈ। ਇਹ ਦੇਖੋ, ਆਲੂ ਬਹੁਤ ਵਧੀਆ ਬਣੇ ਨੇ। ਇਹ ਸਾਡੀ ਵੜੀ ਰਹੀ, ਵੇਖੋ ਵੜੀ ਵੀ ਕਿੱਡੀ ਵਧੀਆ ਤਰੀਕੇ ਬਣ ਚੁੱਕੀ ਹੈ। ਬਹੁਤ ਹੀ ਟੇਸਟੀ ਤੇ ਬਹੁਤ ਹੀ ਵਧੀਆ ਲੱਗਦੀ ਹੈ। ਤੇ ਜੇ ਤੁਹਾਨੂੰ ਮੇਰੀ ਰੈਸਪੀ ਪਸੰਦ ਆਈ ਹੋਵੇ ਤਾਂ ਤੁਸੀਂ ਮੈਨੂੰ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਜੇ ਤੁਹਾਨੂੰ ਨਾ ਵੀ ਚੰਗੀ ਲੱਗੇ ਤਦ ਵੀ ਤੁਸੀਂ ਮੈਨੂੰ ਦੱਸਿਆ ਕਰੋ ਤੇ ਮੈਂ ਆਪਣੇ ਹੱਥ ਹੋਰ ਵੀ ਸਾਫ਼ ਕਰਾਂਗੀ ਤੇ ਵਧੀਆ ਤੋਂ ਵਧੀਆ ਸਬਜ਼ੀ ਬਣਾ ਕੇ ਤੁਹਾਨੂੰ ਦਿਖਾਵਾਂਗੀ। ਤੇ ਤੁਸੀਂ ਮੇਰੀ ਰੈਸਪੀ ਜ਼ਰੂਰ ਦੇਖਿਆ ਕਰੋ ਤੇ ਮੈਨੂੰ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ। Bye YouTube family, bye.